ਓ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੋਂ ਕਹਾਂਦਾ ਨਹੀਂ ਘੱਟ ਨਹੀਂ। ਓ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੋਂ ਕਹਾਂਦਾ ਨਹੀਂ ਘੱਟ ਨਹੀਂ। ਆਪਣੇ ਭਰਾ ਨਾ ਨਾ ਚੜ੍ਹਦੀ ਕਲਾ 'ਚ ਰਹਿਣ।
ਕਿੰਨੇ ਨਾਲ ਫਿਲਮ ਕਰਨੀ ਹੈ?
ਆਪਾਂ ਆਪ ਕਰਾਂਗੇ ਭਾਈ ਉਹਨਾਂ ਨਾਲ, ਗਿੱਪੀ ਉਹਨਾਂ ਨਾਲ ਵੀ ਆਉਂਦੇ ਹੀ ਆ, ਸਲਮਾਨ ਖਾਨ ਦੀ ਵੀ ਆਉਂਦੀ ਆ।
ਸੋਨੂੰ ਸੀਤੋ, ਕੀ ਹਾਲ ਹੈ?
ਵਧੀਆ ਜੀ, ਵਧੀਆ ਵਧੀਆ ਭਾਜੀ।
ਪੂਰੇ ਚੜ੍ਹਦੀ ਕਲਾ 'ਚ ਹੈ?
ਹਾਂਜੀ ਹਾਂਜੀ ਹਾਂਜੀ।
ਮਾਰਦੀ ਫਿਰ ਬੜਕ ਅੱਜ?
ਹਾਂਜੀ ਹਾਂਜੀ।
ਕਿਵੇਂ ਲੱਗਿਆ ਫਿਰ ਅੱਜ ਸਿਨੇਮੇ ਘਰਾਂ ਦੀ ਫਿਰ ਜਿਹੜੀ ਸੈਰ ਕੀਤੀ?
ਬਹੁਤ ਬਹੁਤ ਘੈਂਟ ਲੱਗੀ ਮੈਨੂੰ, ਸਿਰਾ ਲੱਗੀ ਹੈ।
ਤੇ ਯਾਰ ਦੋਸਤਾਂ ਨਾਲ ਆਏ ਅੱਜ?
ਹਾਂਜੀ ਹਾਂਜੀ ਹਾਂਜੀ।
ਤੇ ਗਾਣਾ ਗੁਣਾ ਅੱਜ ਜ਼ਰੂਰ ਸੁਣਾ ਦਿਓ, ਇੱਕ ਦਾ ਗਾਣਾ ਸੁਣਾ ਦਿਓ।
ਕੋਈ ਗੱਲ ਨਹੀਂ, ਸੁਣਾ ਦਿੰਦੇ।
ਇੱਕ ਗਾਣਾ।
ਓ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੋਂ ਕਹਾਂਦਾ ਨਹੀਂ ਘੱਟ ਨਹੀਂ। ਓ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੋਂ ਕਹਾਂਦਾ ਨਹੀਂ ਘੱਟ ਨਹੀਂ। ਓ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੋਂ ਕਹਾਂਦਾ ਨਹੀਂ ਘੱਟ ਨਹੀਂ।
ਸੋਨੂੰ ਸੀਤੋ ਫਿਰ ਯਾਰਾਂ ਪਿੱਛੇ ਗਾਣਾ ਗਾਇਆ ਵੀ ਯਾਰ ਜਿਹੜੇ ਸਾਰੇ
ਉਹ ਆਪਣੇ ਆਪਣੇ ਭਰਾ ਨਾ ਨਾ ਚੜ੍ਹਦੀ ਕਲਾ 'ਚ ਰਹਿਣ।
ਤੇ ਸੋਨੂੰ ਸੀਤੋ ਵੀ ਫਿਲਮਾਂ ਚ ਆਏਗਾ ਆਉਣ ਵਾਲੇ ਸਮੇਂ 'ਚ?
ਹਾਂਜੀ ਹਾਂਜੀ ਹਾਂਜੀ।
ਕਿੰਦੇ ਕਿੰਦੇ ਨਾਲ ਫਿਲਮ ਕਰਨ ਦੀ ਕੋਸ਼ਿਸ਼ ਹੈ ਕਿ ਕਿੰਦੇ ਨਾਲ ਫਿਲਮ ਕਰਨੀ ਹੈ?
ਆਪਾਂ ਆਪ ਕਰਾਂਗੇ ਭਾਈ ਉਹਨਾਂ ਨਾਲ, ਗਿੱਪੀ ਉਹਨਾਂ ਨਾਲ ਵੀ ਆਉਂਦੇ ਹੀ ਆ।
ਗਿੱਪੀ ਨਾਲ ਆ ਰਹੀ ਹੈ ਤੇ ਬਾਲੀਵੁੱਡ ਚ?
ਹਾਂਜੀ। ਵਰਲਡ ਵਰਲਡ ਚ ਆਉਂਦੀ ਆ ਜ਼ਰੂਰ। ਹਾਂਜੀ, ਸਲਮਾਨ ਖਾਨ ਦੀ ਵੀ ਆਉਂਦੀ ਆ।
ਸਲਮਾਨ ਖਾਨ ਨਾਲ ਸੰਪਰਕ ਹੋਇਆ ਹੈ?
ਹਾਂਜੀ ਹਾਂਜੀ।
ਕੀ ਕਹਿੰਦੇ, ਸੋਨੂੰ ਸੀਤੋ ਅੱਜ ਕੱਲ੍ਹ ਮਸ਼ਹੂਰ ਹੀ ਬੜਾ ਸੋਨੂੰ ਸੀਤੋ, ਸਾਰੀ ਫਿਲਮਾਂ ਐਕਟਰ ਸਾਰੇ ਨਾਲ ਹੁੰਦੇ ਨੇ।
ਹਾਂਜੀ ਹਾਂਜੀ, ਜ਼ਰੂਰ।
ਬਾਈ ਜਰਗਾਜ ਉਹਨਾਂ ਨੂੰ ਮਿਲ ਕਾਰਵਾਈ ਪਾਤੀ ਆਈ ਮੋਟੋ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਖੁਸ਼ੀ ਕਿੰਨੀ ਚੰਡੀਗੜ੍ਹ ਦੀ ਅੱਜ?
ਆਪਾਂ ਨੂੰ ਬਹੁਤ ਖੁਸ਼ੀ ਬਹੁਤ ਖੁਸ਼ੀ।
ਹੈ? ਗੇੜੀ ਗੋੜੀ ਮਾਰੀ ਕਿ ਨਹੀਂ ਕੋਈ?
ਮਾਰਾਂਗੇ ਐਕਤੀ ਤੇ ਥੋੜੇ ਦਿਨਾਂ ਤੇ ਹੀ, ਕੋਈ ਗੱਲ ਨਹੀਂ। ਬਾਹਰ ਦਾ ਵੀ ਪ੍ਰੋਗਰਾਮ ਬਣਦੇ ਆ।
ਸੋਨੂੰ ਸੀਤੋ ਨੂੰ ਘੁਮਾਇਆ ਕਿ ਨਹੀਂ ਘੁਮਾਇਆ?
ਬਾਹਰ ਦਾ ਪ੍ਰੋਗਰਾਮ ਵੀ ਬਣਦੇ ਨੇ ਆਪਣਾ।
ਨਹੀਂ, ਉੱਥੇ ਰਾਤ ਦਾ ਕਿ ਸਵੇਰ ਦਾ ਬਣ ਰਿਹਾ?
ਹਲੇ ਪਾਸਪੋਰਟ ਦੀ ਤਿਆਰੀ ਕਰਾਉਂਦੇ ਆ।
3v2 ਵਾਸਤੇ ਪਾਸਪੋਰਟ ਦੀ ਤਿਆਰੀ ਹੈ?
ਹਾਂਜੀ।
ਤੇ ਕਲੱਬ ਕਲੁੱਬ?
ਕਲੱਬ ਵੀ ਕਰਾਂਗੇ।
ਹੈ?
ਕਰਾਂਗੇ ਕਲੱਬ ਵੀ।
ਕਲੱਬ ਵਾਸਤੇ ਪਾਸ ਹੈ, ਕਲੱਬ ਲੈ ਕੇ ਜਾਓ ਬਈ ਯਾਰ।
ਹਾਂਜੀ। ਕੋਈ ਗੱਲ ਨਹੀਂ ਵੀਰੇ।
ਕੀ ਕਹਿਣਾ ਚਾਹੁੰਦੇ ਸੀਤੋ, ਪੂਰੇ ਪੰਜਾਬ ਨੂੰ, ਪੂਰੇ ਦੇਸ਼ ਦੇ ਤੁਹਾਡੇ ਤਾਂ ਫੈਨ ਹੈਗੇ ਆ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਦੇਸ਼ ਵਾਲਿਆਂ ਨੂੰ ਧੰਨਵਾਦ ਮੇਰੇ ਵੱਲੋਂ, ਜੀ ਆਇਆਂ ਨੂੰ।
ਦਿਲੋਂ ਸਪੋਰਟ ਸਾਰਿਆਂ
ਨੂੰ ਦਿਲੋਂ ਸਪੋਰਟ ਆ। ਓ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੋਂ ਕਹਾਂਦਾ ਨਹੀਂ ਘੱਟ ਨਹੀਂ। ਓ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੋਂ ਕਹਾਂਦਾ ਨਹੀਂ ਘੱਟ ਨਹੀਂ। ਆਪਣੇ ਭਰਾ ਨਾ ਨਾ ਚੜ੍ਹਦੀ ਕਲਾ 'ਚ ਰਹਿਣ।
ਕਿੰਨੇ ਨਾਲ ਫਿਲਮ ਕਰਨੀ ਹੈ?
ਆਪਾਂ ਆਪ ਕਰਾਂਗੇ ਭਾਈ ਉਹਨਾਂ ਨਾਲ, ਗਿੱਪੀ ਉਹਨਾਂ ਨਾਲ ਵੀ ਆਉਂਦੇ ਹੀ ਆ, ਸਲਮਾਨ ਖਾਨ ਦੀ ਵੀ ਆਉਂਦੀ ਆ।
ਸੋਨੂੰ ਸੀਤੋ, ਕੀ ਹਾਲ ਹੈ?
ਵਧੀਆ ਜੀ, ਵਧੀਆ ਵਧੀਆ ਭਾਜੀ।
ਪੂਰੇ ਚੜ੍ਹਦੀ ਕਲਾ 'ਚ ਹੈ?
ਹਾਂਜੀ ਹਾਂਜੀ ਹਾਂਜੀ।
ਮਾਰਦੀ ਫਿਰ ਬੜਕ ਅੱਜ?
ਹਾਂਜੀ ਹਾਂਜੀ।
ਕਿਵੇਂ ਲੱਗਿਆ ਫਿਰ ਅੱਜ ਸਿਨੇਮੇ ਘਰਾਂ ਦੀ ਫਿਰ ਜਿਹੜੀ ਸੈਰ ਕੀਤੀ?
ਬਹੁਤ ਬਹੁਤ ਘੈਂਟ ਲੱਗੀ ਮੈਨੂੰ, ਸਿਰਾ ਲੱਗੀ ਹੈ।
ਤੇ ਯਾਰ ਦੋਸਤਾਂ ਨਾਲ ਆਏ ਅੱਜ?
ਹਾਂਜੀ ਹਾਂਜੀ ਹਾਂਜੀ।
ਤੇ ਗਾਣਾ ਗੁਣਾ ਅੱਜ ਜ਼ਰੂਰ ਸੁਣਾ ਦਿਓ, ਇੱਕ ਦਾ ਗਾਣਾ ਸੁਣਾ ਦਿਓ।
ਕੋਈ ਗੱਲ ਨਹੀਂ, ਸੁਣਾ ਦਿੰਦੇ।
ਇੱਕ ਗਾਣਾ।
ਓ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੋਂ ਕਹਾਉਂਦਾ ਨਹੀਂ ਘੱਟ ਨਹੀਂ। ਓ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੋਂ ਕਹਾਉਂਦਾ ਨਹੀਂ ਘੱਟ ਨਹੀਂ। ਓ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੋਂ ਕਹਾਉਂਦਾ ਨਹੀਂ ਘੱਟ ਨਹੀਂ।
ਸੋਨੂੰ ਸੀਤੋ ਫਿਰ ਯਾਰਾਂ ਪਿੱਛੇ ਗਾਣਾ ਗਾਇਆ ਵੀ ਯਾਰ ਜਿਹੜੇ ਸਾਰੇ ਹੈ।
ਜਿੰਨੇ ਉਹ ਆਪਣੇ ਆਪਣੇ ਭਰਾ ਨੇ ਨਾ ਚੜ੍ਹਦੀ ਕਲਾ 'ਚ ਰਹਿਣ।
ਤੇ ਸੋਨੂੰ ਸੀਤੋ ਵੀ ਫਿਲਮਾਂ ਚ ਆਏਗਾ ਆਉਣ ਵਾਲੇ ਸਮੇਂ 'ਚ?
ਹਾਂਜੀ ਹਾਂਜੀ ਹਾਂਜੀ।
ਕਿਹਦੇ ਕਿਹਦੇ ਨਾਲ ਫਿਲਮ ਕਰਨ ਦੀ ਕੋਸ਼ਿਸ਼ ਹੈਗੀ? ਕਿਹਦੇ ਨਾਲ ਫਿਲਮ ਕਰਨੀ ਹੈ ਹੁੰਦਾ?
ਆਪਾਂ ਆਪ ਕਰਾਂਗੇ ਭਾਈ ਉਹਨਾਂ ਨਾਲ, ਗਿੱਪੀ ਉਹਨਾਂ ਨਾਲ ਵੀ ਆਉਂਦੇ ਹੀ ਆ।
ਗਿੱਪੀ ਨਾਲ ਆ ਰਹੀ ਹੈ ਤੇ ਬਾਲੀਵੁੱਡ 'ਚ?
ਹਾਂਜੀ, ਵਰਲਡ ਵਰਲਡ ਚ ਆਉਂਦੇ ਹੀ ਆ ਜ਼ਰੂਰ।
ਬਾਲੀਵੁੱਡ
ਹਾਂਜੀ, ਸਲਮਾਨ ਖਾਨ ਦੀ ਵੀ ਆਉਂਦੀ ਹੈ।
ਸਲਮਾਨ ਖਾਨ ਨਾਲ ਸੰਪਰਕ ਹੋਇਆ ਹੈ?
ਹਾਂਜੀ ਹਾਂਜੀ
ਕੀ ਕਹਿੰਦੇ, ਸੋਨੂੰ ਸੀਤੋ ਅੱਜ ਕੱਲ੍ਹ ਮਸ਼ਹੂਰ ਹੀ ਬੜਾ ਸੋਨੂੰ ਸੀਤੋ, ਸਾਰੀ ਫਿਲਮਾਂ ਐਕਟਰ ਸਾਰੇ ਨਾਲ ਹੁੰਦੇ ਨੇ।
ਹਾਂਜੀ ਹਾਂਜੀ, ਜ਼ਰੂਰ।
ਬਾਈ ਜਰਗਾਜ ਉਹਨਾਂ ਨੂੰ ਮਿਲ ਲਏ?
ਹਾਂਜੀ ਹਾਂਜੀ
ਕਾਰਵਾਈ ਪਾਤੀ ਆਈ ਮੋਟੋ।
ਹਾਂਜੀ ਹਾਂਜੀ।
ਤੇ ਖੁਸ਼ੀ ਕਿੰਨੀ ਚੰਡੀਗੜ੍ਹ ਦੀ ਅੱਜ ਹੈ?
ਆਪਾਂ ਨੂੰ ਬਹੁਤ ਖੁਸ਼ੀ, ਬਹੁਤ ਖੁਸ਼ੀ।
ਚੰਡੀਗੜ੍ਹ ਗੇੜੀ ਗੋੜੀ ਮਾਰੀ ਕਿ ਨਹੀਂ ਕੋਈ?
ਮਾਰਾਂਗੇ ਐਤਕੀ ਤੇ ਥੋੜੇ ਦਿਨਾਂ ਤੇ ਕੋਈ ਗੱਲ ਨਹੀਂ।
3B ਨਹੀਂ, 3B2 ਸੋਨੂੰ ਸੀਤੋ ਨੂੰ ਘੁਮਾਇਆ ਕਿ ਨਹੀਂ ਘੁਮਾਇਆ ਹੈ?
ਬਾਹਰ ਦਾ ਵੀ programme ਬਣਦੇ ਆ, ਬਾਹਰ ਦਾ ਪ੍ਰੋਗਰਾਮ ਵੀ ਬਣਦੇ ਨੇ ਆਪਣਾ।
ਨਹੀਂ, ਉੱਥੇ ਰਾਤ ਦਾ ਕਿ ਸਵੇਰ ਦਾ ਬਣ ਰਿਹਾ?
ਹਲੇ ਪਾਸਪੋਰਟ ਦੀ ਤਿਆਰੀ ਕਰਾਉਂਦੇ ਆ।
3B2 ਵਾਸਤੇ ਪਾਸਪੋਰਟ ਦੀ ਤਿਆਰੀ ਹੈ।
ਹਾਂਜੀ,
ਤੇ ਕਲੱਬ ਕਲੁੱਬ
ਕਲੱਬ ਵੀ ਕਰਾਂਗੇ, ਕਰਾਂਗੇ ਕਲੱਬ ਵੀ।
ਹੈ? ਕਲੱਬ ਵਾਸਤੇ ਪਾਸ ਹੈ? ਕਲੱਬ ਲੈ ਕੇ ਜਾਓ ਬਈ ਯਾਰ ਹੈ।
ਹਾਂਜੀ, ਕੋਈ ਗੱਲ ਨਹੀਂ ਵੀਰੇ।
ਕੀ ਕਹਿਣਾ ਚਾਹੁੰਦੇ ਸੀਤੋ ਪੂਰੇ ਪੰਜਾਬ ਨੂੰ, ਪੂਰੇ ਦੇਸ਼ ਦੇ ਤੁਹਾਡੇ ਤਾਂ ਫੈਨ ਹੈਗੇ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਦੇਸ਼ ਵਾਲਿਆਂ ਨੂੰ ਧੰਨਵਾਦ ਮੇਰੇ ਵੱਲੋਂ, ਜੀ ਆਇਆਂ ਨੂੰ,
ਹਾਂ।
ਸਾਰਿਆਂ ਨੂੰ ਦਿਲੋਂ ਸਪੋਰਟ ਆ।